ਆ ਦੱਸ ਦਈਏ ਕਿ ਜੋ ਤੁਸੀਂ ਜਗ੍ਹਾ ਵੇਖ ਰਹੇ ਹੋ, ਇਹ ਹਾਈਵੇ ਦਾ ਕਿਨਾਰਾ ਔਰ ਇਸ ਦੇ ਉੱਤੇ ਇੱਕ ਘਟਨਾ ਵਾਪਰੀ। ਰਾਤ ਦਾ ਸਮਾਂ ਸੀ ਔਰ ਬਹੁਤ ਭਿਅੰਕਰ ਜਿਹੜਾ ਇੱਥੇ ਹਾਦਸਾ ਹੋਇਆ, ਬਹੁਤ ਵੱਡਾ ਹਾਦਸਾ ਸੀ, ਜਿਸ ਦੇ ਵਿੱਚ ਦੋ ਟਰਾਲੀਆਂ ਵਾਲੇ, ਜੋ ਗੰਨੇ ਦੀ ਟਰਾਲੀ ਲੋਡ ਸੀਗੀ, ਦੱਸਦੇ ਆ ਕਿ ਇੱਕੋ ਮਾਲਕ ਦੀਆਂ ਦੋਵੇਂ ਟਰਾਲੀਆਂ ਸਨ ਔਰ ਇੱਕੋ ਘਰ ਦੇ ਦੋਨੋਂ ਡਰਾਈਵਰ ਸਨ ਔਰ ਆਪਸ ਵਿੱਚ ਟਰਾਲੀਆਂ ਨੂੰ ਓਵਰਟੇਕ ਕਰ ਰਹੇ ਸੀ। ਸਿਆਣਪ ਵੇਖੋ ਉਹਨਾਂ ਡਰਾਈਵਰਾਂ ਦੀ ਕਿ ਦੋਨੋਂ ਗੰਨੇ ਦੀਆਂ ਲੋਡ ਟਰਾਲੀਆਂ, ਗੰਨਾ ਲੱਦਿਆ ਹੋਇਆ, ਔਰ ਦੋਨੋਂ ਹਾਈਵੇ ਦੇ ਉੱਤੇ ਇੱਕ ਦੂਸਰੇ ਨੂੰ ਓਵਰਟੇਕ ਕਰ ਰਹੇ ਆ ਔਰ ਦੋਨਾਂ ਦਾ ਹੀ ਗੰਨਾ ਜਿਹੜਾ ਆਪਸ ਵਿੱਚ ਫਸ ਗਿਆ। ਔਰ ਬਹੁਤ ਸਾਰੇ ਹਾਦਸੇ ਪਹਿਲਾਂ ਵੀ ਇਸ ਤਰ੍ਹਾਂ ਵਾਪਰੇ ਨੇ ਔਰ ਇਹ ਵੀ ਇਸੇ ਤਰ੍ਹਾਂ ਹੀ ਵਾਪਰਿਆ ਕਿ ਦੋਨੋਂ ਟਰਾਲੀ ਜਿਹੜੀ ਆ, ਉਹਦੇ ਗੰਨਾ ਜਿਹੜਾ ਆਪਸ ਵਿੱਚ ਫਸ ਗਿਆ ਤੇ ਜਦੋਂ ਗੰਨਾ ਫਸ ਗਿਆ ਤਾਂ ਦੋਨਾਂ ਦੇ ਟਰੈਕਟਰ ਟਰਾਲੀਆਂ ਸਮੇਤ ਆ ਵੀਹ ਫੁੱਟ ਡੂੰਘੇ ਖੱਡੇ 'ਚ ਜਾ ਪਏ। ਹੁਣ ਬਦਕਿਸਮਤੀ ਕੀ ਸੀ ਕਿ ਪਹਿਲੇ ਤਾਂ ਇਹਨਾਂ ਦਾ ਬਚਾਅ ਜਿਹੜਾ ਉਹ ਨਹੀਂ ਸੀ, ਬੜਾ ਮੁਸ਼ਕਿਲ ਸੀ ਔਰ ਕਿਸਮਤ ਨੇ ਸਾਥ ਦੇ ਦਿੱਤਾ ਕਿ ਇਹ ਕਿਸਾਨੀ ਦਾ ਕੰਮ ਕਰ ਰਹੇ ਸੀ ਔਰ ਹੋ ਸਕਦਾ ਹੈ ਕਿ ਇਹ ਪਰਮਾਤਮਾ ਦੀ ਮਿਹਰ ਹੋ ਗਈ ਜਾਂ ਸਵੇਰ ਦਾ ਵੇਲਾ ਜਾਂ ਸ਼ਾਮ ਦਾ ਵੇਲਾ। ਕਈ ਵਾਰ ਕਹਿੰਦੇ ਆ ਕਿ ਸ਼ਾਮ ਦੇ ਵੇਲੇ ਵੀ ਪਰਮਾਤਮਾ ਦਾ ਨਾਮ ਲਿਆ ਜਾਂਦਾ ਔਰ ਸਵੇਰ ਦੇ ਵੇਲੇ ਵੀ ਲਿਆ ਜਾਂਦਾ। ਔਰ ਸ਼ਾਮ ਦੇ ਵੇਲੇ ਦੀ ਘਟਨਾ ਔਰ ਦੋਨਾਂ ਡਰਾਈਵਰਾਂ ਦਾ ਬਚਾਅ ਹੋ ਗਿਆ। ਕਿਸਮਤ ਚੰਗੀ ਕਿ ਦੋਨਾਂ ਡਰਾਈਵਰਾਂ ਦਾ ਬਚਾਅ ਹੋ ਗਿਆ, ਥੋੜੀਆਂ ਬਹੁਤੀਆਂ ਸੱਟਾਂ ਲੱਗੀਆਂ ਹੋਣਗੀਆਂ। ਔਰ ਟਰਾਲੀਆਂ ਦੱਸ ਦਈਏ ਕਿ ਵੀਹ ਫੁੱਟ ਡੂੰਘੇ ਖੱਡੇ ਦੇ ਵਿੱਚ ਇਸੇ ਤਰ੍ਹਾਂ ਹੀ ਜਾ ਕੇ ਪੈ ਗਈਆਂ ਹਾਈਵੇ ਦੇ ਉੱਤੋਂ, ਜਦੋਂ ਗੰਨਾ ਦੋਨਾਂ ਦਾ ਹੀ ਆਪਸ ਵਿੱਚ ਅਟਕ ਗਿਆ। ਔਰ ਬਹੁਤ ਸਾਰੇ ਅਸੀਂ ਕਿਸਾਨ ਭਰਾ ਵੇਖਦੇ ਹਾਂ ਕਿ ਇੱਕ ਗੰਨੇ ਦੀ ਟਰਾਲੀ ਜਾ ਰਹੀ ਹੁੰਦਾ ਤਾਂ ਦੂਸਰੇ ਨਾਲ ਓਵਰਟੇਕ ਲੱਗ ਜਾਂਦਾ ਕਰਨ। ਉਹਨਾਂ ਦਾ ਦਿਮਾਗ ਇੰਨਾ ਕੁ ਕੰਮ ਨਹੀਂ ਕਰਦਾ, ਇੰਨੀ ਕੁ ਸਮਝ ਨਹੀਂ ਆਉਂਦੀ ਕਿ ਜੇ ਅਸੀਂ ਇੱਕ ਟਰਾਲੀ ਨੂੰ ਓਵਰਟੇਕ ਕਰਦੇ ਹਾਂ ਤਾਂ ਦੂਸਰੀ ਟਰਾਲੀ ਦਾ ਗੰਨਾ ਜਿਹੜਾ ਉਹ ਫਸ ਜਾਵੇਗਾ। ਜੇ ਕੋਈ ਲੱਕੜ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ ਤਾਂ ਉਹਦੇ ਵਿੱਚ ਕੀ ਹੁੰਦਾ ਕਿ ਉਹ ਤਿਲਕ ਜਾਂਦੀ ਹੈ, ਤਾਂ ਗੰਨਾ ਜਿਹੜਾ ਉਹ ਸਲਿੱਪ ਤਾਂ ਹੋਣਾ ਨਹੀਂ, ਉਹ ਸਿਰਫ ਵਿੱਚ ਹੀ ਅਟਕਣਾ ਹੈ। ਔਰ ਦੋਨਾਂ ਦਾ ਬਚਾਅ ਹੋ ਗਿਆ। ਔਰ ਪਹਿਲਾਂ ਵੀ ਅਸੀਂ ਕਈ ਹਾਦਸੇ ਇਹੋ ਜਿਹੇ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ, ਤੁਹਾਡੇ ਧਿਆਨ 'ਚ ਲਿਆ ਚੁੱਕੇ ਹਾਂ। ਔਰ ਅੱਜ ਇਹ ਜੋ ਹਾਦਸਾ ਰਾਤ ਹੋਇਆ ਸੀਗਾ ਔਰ ਸਵੇਰ ਵੇਲੇ ਬਹੁਤ ਸਾਰੇ ਲੋਕ ਇਕੱਠੇ ਹੋਏ ਸੀ ਜਿਨ੍ਹਾਂ ਵੱਲੋਂ ਇਹ ਟਰਾਲੀਆਂ ਨੂੰ ਕੱਢਿਆ ਜਾ ਰਿਹਾ ਸੀ। ਔਰ ਸਾਨੂੰ ਖਬਰ ਪਹੁੰਚੀ ਆ ਕਿ ਆਹ ਜੋ ਟਰਾਲੀਆਂ ਵਾਲੇ ਸੀ, ਇਹ ਦੋਨੋਂ ਇੱਕੋ ਮਾਲਕ ਦੀਆਂ ਟਰਾਲੀਆਂ ਸੀ ਔਰ ਡਰਾਈਵਰ ਵੀ ਹੋ ਸਕਦਾ ਉਹ ਦੋਨੋਂ ਇੱਕੋ ਮਾਲਕ ਦੇ ਹੋਣ। ਔਰ ਕੌਣ ਸੀਗੇ ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਮਿਲੀ, ਲੇਕਿਨ ਆਹ ਤੁਹਾਨੂੰ ਜਗ੍ਹਾ ਵਿਖਾ ਰਹੇ ਆ ਕਿ ਇੱਥੇ ਜੋ ਹਾਦਸਾ ਵਾਪਰਿਆ ਤੇ ਬਹੁਤ ਮੁਸ਼ਕਿਲ ਭਰਿਆ ਦੌਰ ਸੀਗਾ ਔਰ ਬਚਾਅ ਹੋ ਗਿਆ। ਕਿਸਮਤ ਚੰਗੀ ਉਹਨਾਂ ਦੀ ਕਿ ਉਹਨਾਂ ਦਾ ਬਚਾਅ ਹੋ ਗਿਆ। ਔਰ ਅਸੀਂ ਡਰਾਈਵਰ ਭਰਾਵਾਂ ਨੂੰ ਅਕਸਰ ਹੀ ਬੇਨਤੀ ਕਰਦੇ ਹਾਂ ਕਿ ਪਹਿਲੇ ਤੇ ਧਿਆਨ ਨਾਲ ਚੱਲੋ, ਸਲੋ ਚੱਲੋ, ਕਿਉਂਕਿ ਜਦੋਂ ਟਰਾਲੀ ਤੇ ਲੋਡ ਹੁੰਦਾ ਤਾਂ ਟਰੈਕਟਰ ਪਹਿਲਾਂ ਹੀ ਹਵਾ ਵਿੱਚ ਹੁੰਦਾ। ਟਰੈਕਟਰ ਦੇ ਅਗਲੇ ਟਾਇਰ ਤਾਂ ਹੇਠਾਂ ਲੱਗਦੇ ਹੀ ਨਹੀਂ, ਮਾੜੇ ਮਾੜੇ ਲੱਗਦੇ ਆ ਥੋੜੇ ਥੋੜੇ, ਲੇਕਿਨ ਕਿਤੇ ਨਾ ਕਿਤੇ ਆਪਣੇ ਆਪ ਨੂੰ ਕੰਟਰੋਲ ਕਰਨਾ ਬੜਾ ਔਖਾ ਹੋ ਜਾਂਦਾ। ਔਰ ਡਰਾਈਵਰ ਭਰਾਵਾਂ ਨੂੰ ਬੇਨਤੀ ਔਰ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਹੂੜ ਮੱਤ ਜਿਹੜੀ ਆ ਉਹ ਨਾ ਕਰੋ। ਜੇ ਤੁਹਾਨੂੰ ਲੱਗਦਾ ਕਿ ਪਹਿਲੇ ਟਰੈਕਟਰ ਵਾਲਾ ਬਿਲਕੁਲ ਸਲੋ ਚੱਲ ਰਿਹਾ ਫਿਰ ਤਾਂ ਓਵਰਟੇਕ ਕਰੋ। ਜੇ ਬਿਲਕੁਲ ਤੁਹਾਡੇ ਬਰਾਬਰ ਚੱਲ ਰਿਹਾ, ਤੁਸੀਂ ਇੱਕ ਦੂਸਰੇ ਨੂੰ ਓਵਰਟੇਕ ਕਰ ਰਹੇ ਹੋ, ਤੇ ਕਿੰਨੀ ਕੁ ਸਿਆਣਪ ਹੈ? ਔਰ ਇਹ ਸਿਆਣਪਾਂ ਨਹੀਂ ਹੈਗੀਆਂ, ਇੱਥੇ ਆ ਕੇ ਤੁਹਾਡੀਆਂ ਗਲਤੀਆਂ ਵਾ। ਔਰ ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇਹ ਹਾਦਸੇ ਵਿੱਚ ਕਈ ਵਾਰ ਤਾਂ ਬੜੇ ਬੜੇ ਨੁਕਸਾਨ ਹੋ ਗਿਆ ਔਰ ਇਹਨਾਂ ਦੀ ਕਿਸਮਤ ਚੰਗੀ ਹੈ, ਬਚ ਗਏ ਆ। ਔਰ ਤੁਸੀਂ ਧਿਆਨ ਨਾਲ ਚੱਲੋ, ਕਿਉਂਕਿ ਧੁੰਦ ਬਹੁਤ ਜ਼ਿਆਦਾ ਪੈਂਦੀ ਆ, ਜਿਸ ਕਰਕੇ ਹਾਦਸੇ ਬਹੁਤ ਜ਼ਿਆਦਾ ਵਾਪਰਦੇ ਆ। ਔਰ ਇਹ ਖਬਰ ਤੁਹਾਨੂੰ ਕਿਵੇਂ ਲੱਗੀ ਆ, ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।